ਅਗਲੀ ਖਬਰ ਵੱਲ ਚੱਲੀਏ ਤੇ ਇੰਡੀਆ ਦੇ ਜਿਹੜੇ ਫੋਰਨ ਮਿਨਿਸਟਰ ਹੈਗੇ ਆ ਜੈ ਸ਼ੰਕਰ, ਉਹ ਅਮਰੀਕਾ ਆ ਰਹੇ ਹੈਗੇ ਆ। ਪਹਿਲੀ ਜਿਹੜੀ ਆ ਹਾਈ ਲੈਵਲ ਉਹਨਾਂ ਦੀ ਫਸਟ ਹਾਈ ਲੈਵਲ ਵਿਜ਼ਿਟ ਹੋਊਗੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੀ ਇਲੈਕਸ਼ਨ ਜਿੱਤਣ ਤੋਂ ਬਾਅਦ। ਐਕਸਟਰਨਲ ਅਫੇਅਰ ਮਿਨਿਸਟਰ ਸੁਬਰਾਮਨੀਅਮ ਜੈਸ਼ੰਕਰ 6 ਦਿਨਾਂ ਦੀ ਵਿਜ਼ਿਟ ਦੇ ਲਈ ਅਮਰੀਕਾ ਪਹੁੰਚਣਗੇ 24 ਤੋਂ ਲੈ ਕੇ 29 ਦਸੰਬਰ 2024 ਤੱਕ। ਇਸ ਮੀਟਿੰਗ ਦੇ ਵਿੱਚ ਉਹ ਕਹਿੰਦੇ ਵੀ ਸਾਡਾ ਮੇਨ ਡਿਸਕਸ਼ਨ ਬਾਈਲੇਟਰਲ, ਰੀਜਨਲ ਤੇ ਗਲੋਬਲ ਇਸ਼ੂਜ਼ ਨੂੰ ਲੈ ਕੇ ਹੋਊਗਾ ਤੇ ਇਹਦੇ ਵਿੱਚ ਉਹ ਵੀ ਡਿਸਕਸ ਕਰਨਗੇ ਖਾਸ ਕਰਕੇ ਜੋ ਟੈਰਿਫ ਨੂੰ ਲੈ ਕੇ। ਉਹ ਇਹਨਾਂ ਨੇ ਪਹਿਲਾਂ ਵੀ ਜਿਹੜੀਆਂ ਸਟੇਟਮੈਂਟਸ ਦਿੱਤੀਆਂ ਆ ਵੀ ਸਾਡੇ ਜਿਹੜੇ ਪ੍ਰੈਜ਼ੀਡੈਂਟ ਟਰੰਪ ਆ, ਉਹਨਾਂ ਦੇ ਨਾਲ ਰਿਲੇਸ਼ਨ ਕਾਫੀ ਵਧੀਆ ਹੈਗੇ ਆ। ਜੈਸ਼ੰਕਰ ਉਹਨਾਂ ਨੇ ਇਹ ਕਿਹਾ ਆ ਵੀ "We need together to lower tariff, not to see them go up." ਸੋ ਉਹਨਾਂ ਨੇ ਕਿਹਾ ਵੀ ਰਲ ਕੇ ਅਸੀਂ ਜਿਹੜਾ ਟੈਰਿਫ ਘਟਾਵਾਂਗੇ ਤੇ ਇਕੱਠੇ ਜਿਹੜੇ ਮੁਲਕ ਆ ਰਲ ਕੇ ਚੱਲਾਂਗੇ। ਸੋ ਇਹ ਕਾਫੀ ਲੰਮੀ ਮੀਟਿੰਗ ਹੋਣੀ ਹੈਗੀ ਆ। ਤੇ ਇਸ ਤੋਂ ਬਿਨਾਂ ਇਹ ਦੱਸਦੇ ਜਾਈਏ ਵੀ ਜਿਹੜੀ ਤੁਲਸੀ ਗੈਬਰਟ ਆ, ਜਿਨ੍ਹਾਂ ਨੂੰ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਪਿਕ ਕੀਤਾ ਹੈਗਾ, ਤੇ ਪਹਿਲਾਂ ਉਹ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਸੀ, ਕਾਂਗਰਸ ਦੀ ਵੂਮਨ ਆਪਣੇ ਆਪ ਨੂੰ ਕਹਿੰਦੀ ਰਹੀ ਆ ਵੀ ਮੈਂ ਫਸਟ ਹਿੰਦੂ ਵੂਮਨ ਇਲੈਕਟਡ ਸੀਗੀ, ਤੇ ਹੁਣ ਉਹਨਾਂ ਨੂੰ ਜੋ US intelligence agency ਜਿੱਦਾਂ CIA, FBI, national security agency, ਇਹਨਾਂ ਨੂੰ ਓਵਰਸੀ ਕਰਨ ਦੇ ਲਈ ਕੈਬਨਿਟ ਪੋਜੀਸ਼ਨ ਦੇ ਲਈ ਉਹਨਾਂ ਨੇ ਚੁਣਿਆ ਹੈਗਾ। ਉਹ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਇੱਕ ਜੋ ਨਿਊ ਜਰਸੀ ਦੇ ਵਿੱਚ ਮੰਦਿਰ ਹੈਗਾ ਬਹੁਤ ਵੱਡਾ, ਉੱਥੇ ਬੈਪਸ ਆਕਾਸ਼ ਧਾਮ ਜੋ ਟੈਂਪਲ ਆ ਨਿਊ ਜਰਸੀ 'ਚ, ਉਹ ਕਹਿੰਦੇ ਆ ਵੀ ਅਮਰੀਕਾ ਦਾ ਸਭ ਤੋਂ ਵੱਡਾ ਮੰਦਿਰ ਆ, ਉੱਥੇ ਉਹ ਵਿਜ਼ਿਟ ਕਰਨ ਗਏ। 1000 ਤੋਂ ਵੱਧ ਜਿਹੜੇ ਉੱਥੇ ਸ਼ਰਧਾਲੂ ਇਕੱਠੇ ਹੋਏ ਸੀ ਤੇ ਉੱਥੇ ਉਹਨਾਂ ਨੇ ਕਾਫੀ ਜਦੋਂ ਭਾਸ਼ਣ ਦਿੱਤਾ ਤੁਲਸੀ ਗੈਬਰਡ ਨੇ, ਰੈਫਰੈਂਸ ਦਿੱਤੇ ਭਗਵਾਨ ਕ੍ਰਿਸ਼ਨ ਦੇ ਬਾਰੇ, ਅਰਜਨ ਦੇ ਬਾਰੇ, ਭਗਵਤ ਗੀਤਾ ਦੇ ਬਾਰੇ, ਤੇ ਕਿਉਂਕਿ ਉਹ ਆਪਣੇ ਆਪ ਨੂੰ ਹਿੰਦੂ ਵੀ ਸਮਝਦੇ, ਕਿਉਂਕਿ ਉਹਨਾਂ ਦੀ ਮਦਰ ਜਿਹੜੀ ਆ ਉਹਨਾਂ ਨੇ ਜਿਹੜਾ ਹਿੰਦੂ ਧਰਮ ਅਪਣਾਇਆ ਹੋਇਆ ਸੀਗਾ। ਸੋ 103 ਬਰਥ ਐਨੀਵਰਸਰੀ ਸੀਗੀ ਪ੍ਰਮੁੱਖ ਸਵਾਮੀ ਮਹਾਰਾਜ, ਜੋ ਉਹਨਾਂ ਦਾ ਬੈਪਸ ਦਾ ਹਿੰਦੂ ਸਪਿਰਚੁਅਲ ਲੀਡਰ ਹੈਗਾ ਆ। ਸੋ ਤੁਸੀਂ ਤੇ ਜਿਹੜੀ ਪੋਜੀਸ਼ਨ ਉਹਨਾਂ ਨੂੰ ਟਰੰਪ ਹੋਣਾ ਨੇ ਹੁਣ ਦਿੱਤੀ ਹੈਗੀ, ਨੋਮੀਨੇਟ ਕੀਤਾ ਹੈਗਾ ਆ, ਉਹਦੇ ਵਿੱਚ ਉਹ 18 ਦੇ ਕਰੀਬ ਇੰਟੈਲੀਜੈਂਸ ਏਜੰਸੀਜ਼ ਨੂੰ ਓਵਰਸੀ ਕਰਨਗੇ।
ਫਾਈਵ ਆਈਜ਼
ਜੀ ਹਾਂ, ਜਿਨ੍ਹਾਂ ਦੇ ਵਿੱਚ FBI ਆ, CIA ਆ, ਸਾਰਾ ਕੁਝ। ਸੋ ਜਦੋਂ ਦੀਆਂ ਇਲੈਕਸ਼ਨਾਂ ਹੋ ਚੁੱਕੀਆਂ ਆ, ਪ੍ਰੈਜ਼ੀਡੈਂਟ ਟਰੰਪ ਹੁਣੀ ਜਿੱਤ ਚੁੱਕੇ ਆ ਤੇ ਭਾਰਤੀ ਮੂਲ ਦੇ ਜਾਂ ਭਾਰਤੀ ਸਰਕਾਰ ਪੂਰੀ ਐਕਟਿਵ ਆ। ਆਪਣੇ ਜਿਹੜੇ ਸਿੱਖ ਆ, ਛੋਟੇ ਛੋਟੇ ਇਸ਼ੂ ਤੇ ਜਿਹੜੇ ਬੜੇ ਰੌਲਾ ਪਾਉਂਦੇ ਸੀ ਇੱਥੇ ਜੀ, ਫਰੀਮੌਂਟ ਦੇ ਮੇਅਰ 'ਚ ਹਿੰਦੂ ਅਮਰੀਕਨ ਫਾਊਂਡੇਸ਼ਨ ਦਾ ਬੰਦਾ ਜਿੱਤ ਰਿਹਾ, ਉਹ ਸਾਰੇ ਸੁੱਤੇ ਪਏ ਆ। ਉਸ ਟਾਈਮ ਦੇ ਉੱਤੇ ਤਾਂ ਆਪਾਂ ਦੇਖਦੇ ਸੀ ਬੜੇ ਤਗੜੇ ਤਗੜੇ ਜਿਹੜੇ ਆ ਫੇਸਬੁੱਕ ਤੇ YouTube ਤੇ ਇੱਕ ਦੂਜੇ ਨੂੰ ਗਾਲਾਂ ਕੱਢਣ ਨੂੰ ਬੜੇ ਤੇਜ਼ ਹੋਏ ਸੀ, ਤੇ ਉਹ ਮੈਂ ਦੇਖ ਰਿਹਾ ਵੀ ਪਿਛਲੇ 2-3 ਵੀਕਾਂ ਤੋਂ ਨਾ ਸੁੱਤੇ ਪਏ ਆ, ਜਦੋਂ ਤੋਂ ਤੁਲਸੀ ਗੈਬਰਡ ਨੂੰ ਜਿਹੜਾ ਨੋਮੀਨੇਟ ਕੀਤਾ ਹੋਇਆ ਹੈਗਾ। ਸੋ ਆਪਣੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਵੀ ਐਕਟੀਵੇਟ ਹੋਣਾ ਪੈਣਾ ਹੈਗਾ ਆ, ਐਕਟਿਵ ਰਹਿਣਾ ਪੈਣਾ ਆ ਵੀ ਆਉਣ ਵਾਲਾ ਜਿਹੜਾ ਐਡਮਿਨਿਸਟ੍ਰੇਸ਼ਨ ਆ, ਉਹ ਖਾਸ ਕਰਕੇ ਜਿਹੜਾ ਸਿੱਖ ਇਸ਼ੂਜ਼ ਨੂੰ ਲੈ ਕੇ ਕਿੱਥੇ ਖੜਦਾ ਹੈਗਾ, ਜਿਹੜਾ ਸਾਡੇ ਨਾਲ ਧੱਕਾ ਹੁੰਦਾ ਆ, ਉਹਦੇ ਬਾਰੇ ਬਾਰ-ਬਾਰ ਜਿਹੜਾ ਸਾਨੂੰ ਦੱਸਣਾ ਪੈਣਾ ਹੈਗਾ, ਨਾ ਕਿ ਆਪਣੇ ਲੋਕਲ ਲੈਵਲ ਤੇ ਛੋਟੀ ਛੋਟੀ ਗੱਲ ਦੇ ਉੱਤੇ ਇੱਕ ਦੂਜੇ ਦੇ ਉਲਟ ਬੋਲ ਕੇ ਤੇ ਬਾਅਦ ਚ ਜਦੋਂ ਮੌਕਾ ਆਵੇ ਉਹ ਚੁੱਪ ਕਰਕੇ ਬਹਿ ਜਾਓ।
ਜੀ ਬਿਲਕੁਲ, ਕੈਸ਼ ਪਟੇਲ ਵੀ ਨਾਲ ਹੀ ਆ ਜਿਹੜਾ ਹਰਜੋਤ ਸਿੰਘ ਜੀ ਵੀ ਉਸ ਸਾਰੇ ਵਿੱਚ। ਉਧਰ ਤੁਸੀਂ ਦੇਖੋ ਵੀ ਇੰਡੀਆ ਤੇ ਚਾਈਨਾ ਵਾਲੇ ਆਪਣੇ ਜਿਹੜੇ ਸੰਬੰਧ ਆ ਉਹਨਾਂ ਨੂੰ ਨਰਮ ਜਿਹੜਾ ਉਹ ਕਰ ਰਹੇ ਆ। ਚਾਈਨਾ ਦੇ ਵਿੱਚ ਇੰਡੀਆ ਦੇ ਜਿਹੜੇ ਮਿਨਿਸਟਰ ਆ ਲਗਾਤਾਰ ਜਿਹੜੇ ਉਹ ਜਾ ਰਹੇ ਆ। ਕੀ ਇਹ ਵਿਉਂਤਬੰਦੀ ਹੋ ਰਹੀ ਆ? ਇਹ ਬ੍ਰਿਕ ਦੇ ਨਾਲ ਨਾਲ ਕੀ ਅਮਰੀਕਾ ਦਾ ਜਿਹੜਾ ਦਬਦਬਾ ਆ ਉਸ ਨੂੰ ਨਜਿੱਠਣ ਦੀ ਇੱਕ ਕੋਸ਼ਿਸ਼ ਆ? ਇੰਡੀਆ ਦਾ ਜਿਹੜਾ 56 ਇੰਚ ਵਾਲਾ ਮੋਦੀ ਆ, ਉਹਨੇ ਬਹੁਤ ਸਾਰਾ ਜਿਹੜਾ ਇਲਾਕਾ ਆਲਰੇਡੀ ਇੰਡੀਆ ਦਾ ਚਾਈਨਾ ਦੇ ਮੋਹਰੇ ਗੋਡੇ ਟੇਕ ਕੇ ਉਹਨਾਂ ਨੂੰ ਦੇ ਦਿੱਤਾ ਆ, ਤੇ ਕਹਿੰਦੇ ਵੀ ਹਿਮਾਲਿਅਨ ਇਲਾਕਿਆਂ ਦਾ ਜਾਂ ਬਾਰਡਰ ਦੇ ਡਿਸਪਿਊਟ ਦੇ ਉੱਤੇ ਲੱਗ ਇਹੀ ਰਿਹਾ ਆ ਵੀ ਇੰਡੀਆ ਹੁਣ ਪੂਰੀ ਤਰ੍ਹਾਂ ਜਿਹੜਾ ਉਹਨਾਂ ਦੇ ਮੂਹਰੇ ਵਿਛਣ ਜਾ ਰਿਹਾ ਹੈਗਾ ਆ। ਕਈ ਸਾਲਾਂ ਦੇ ਕਹਿੰਦੇ ਵੀ ਇਹ ਕੋਰੇ ਦੇ ਵਿੱਚ ਲੱਗੇ ਜਾਂ ਬਰਫ਼ 'ਚ ਲੱਗੇ ਇਹਨਾਂ ਦੇ ਰਿਸ਼ਤੇ ਦੇ ਵਿੱਚ ਥੋੜੀ ਗਰਮੈਸ਼ ਆਉਂਦੀ ਜਿਹੜੀ ਨਜ਼ਰ ਆ ਰਹੀ ਹੈਗੀ ਹੈ। ਚਾਈਨਾ ਦਾ ਜਿਹੜਾ ਫੋਰਨ ਮਿਨਿਸਟਰ ਵੈਂਗ ਯੀ ਤੇ ਇੰਡੀਆ ਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਆ, ਉਹ ਬੀਜਿੰਗ ਦੇ ਵਿੱਚ ਬੀਤੇ ਬੁੱਧਵਾਰ ਨੂੰ ਜਿਹੜੇ ਉਹ ਮਿਲੇ ਸੀ। 2019 ਤੋਂ ਬਾਅਦ ਦੇ ਵਿੱਚ ਪਹਿਲੀ ਵਾਰ ਇਹਨਾਂ ਦੀ ਹਾਈ ਲੈਵਲ ਦੀ ਏਡੀ ਜਿਹੜੀ ਮੀਟਿੰਗ ਹੋਈ ਹੈਗੀ ਆ। ਸੋ ਟਰੰਪ ਹੁਣੀ ਆ ਗਏ ਆ। ਟਰੰਪ ਹੁਣਾਂ ਨੇ ਅਮਰੀਕਾ ਦੇ ਲਈ ਜੋ ਕਰਨਾ ਉਹ ਤਾਂ ਕਰਨਾ ਹੀ ਕਰਨਾ। ਜੋ ਇਸ ਟਾਈਮ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਦੇ ਉੱਤੇ ਜਿਹੜੀ ਚਰਚਾ ਆ, ਜਾਂ ਜਿਹੜੇ ਸਿੱਖ ਜੈਨੋਸਾਈਡ ਦੇ ਮਤੇ ਆ, ਜਾਂ California ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਨੂੰ ਲੈ ਕੇ ਜਿਹੜੀ ਚਰਚਾ ਹੋ ਰਹੀ ਆ, ਉਹ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਹੁਣ ਦੇਖਣ ਵਾਲੀ ਰਹਿਣੀਆਂ ਵੀ ਆਪਾਂ ਸਿੱਖਾਂ ਨੂੰ ਵੀ ਉਸ ਤਰੀਕੇ ਦੇ ਨਾਲ ਕੰਮ ਜਿਹੜਾ ਉਹ ਕਰਨਾ ਚਾਹੀਦਾ ਆ। ਜਿਸ ਤਰੀਕੇ ਦੇ ਨਾਲ ਕੂਟਨੀਤਿਕ ਤੌਰ ਦੇ ਉੱਤੇ ਭਾਰਤ ਦੁਨੀਆ ਭਰ ਦੇ ਵਿੱਚ ਹੋਰ ਮੁਲਕਾਂ ਦੇ ਨਾਲ, ਇੱਥੋਂ ਤੱਕ ਕਿ ਜਿਨ੍ਹਾਂ ਦੇ ਨਾਲ ਉਹਨਾਂ ਦੇ ਵਿਰੋਧ ਨੇ, ਡਿਸਪਿਊਟ ਨੇ, ਬਾਰਡਰ ਤੱਕ ਦੇ ਡਿਸਪਿਊਟ ਨੇ, ਜਿੱਥੇ ਕਹਿੰਦੇ ਵੀ 1 ਇੰਚ ਵੀ ਅਸੀਂ ਜਾਣ ਨਹੀਂ ਦੇਣਾ, ਉੱਥੇ ਕਈ ਕਈ ਜਿਹੜਾ ਮੀਲ ਵਰਗ ਤੱਕ ਦਾ ਇਲਾਕਾ ਚਾਈਨਾ ਨੂੰ ਦੇਣ ਨੂੰ ਉਹ ਮੰਨ ਰਹੇ ਆ। ਸੋ ਸਿੱਖਾਂ ਨੂੰ ਵੀ ਜਿਹੜਾ ਇਸ ਚੀਜ਼ ਤੋਂ ਜਿਹੜਾ ਦੇਖਦੇ ਹੋਏ ਦੇਖਣਾ ਚਾਹੀਦਾ ਆ ਵੀ ਅੱਗੇ ਆਪਣਾ ਕੀ ਜਿਹੜੀ ਰਣਨੀਤੀ ਹੋਣੀ ਚਾਹੀਦੀ ਆ। ਅੱਜ ਜਿਹੜੇ ਆਪਾਂ ਨੂੰ ਮੁਲਕ ਆਪਣੇ ਨਾਲ ਆਉਂਦੇ ਹੋਏ ਨਜ਼ਰ ਆ ਰਹੇ ਆ, ਕੀ ਉਹ ਬਾਅਦ ਦੇ ਵਿੱਚ ਆਪਣੇ ਨਾਲ ਖੜੇ ਰਹਿਣਗੇ? ਇਹ ਕੋਈ ਉਹਨਾਂ ਦੀ ਗਰੰਟੀ ਨਹੀਂ ਜਿਹੜੀ ਉਹ ਲਈ ਜਾ ਸਕਦੀ। ਪਰ ਆਪਾਂ ਉਸ ਸਮਰਥਨ ਹੁੰਦੇ ਹੋਏ ਹੋਏ ਕਿੱਦਾਂ ਦੇ ਕਾਰਜ ਕਰ ਸਕਦੇ ਆ ਤਾਂ ਜੋ ਈਵਨ ਜੇ ਸਮਰਥਨ ਨਾ ਦੇਣ ਵਾਲੇ ਵੀ ਸੱਤਾ ਦੇ ਵਿੱਚ ਆਉਂਦੇ ਆ, ਤਾਂ ਜੋ ਆਪਣੇ ਜਿਹੜੇ ਹਿੱਤ ਨੇ ਉਹ ਬਚੇ ਰਹਿਣ। ਇਹ ਚੀਜ਼ਾਂ ਦੇ ਉੱਤੇ ਜ਼ਰੂਰ ਕੰਮ ਕਰਨ ਦੀ ਤੇ ਤੇਜ਼ੀ ਦੇ ਨਾਲ ਕੰਮ ਕਰਨ ਦੀ ਇਸ ਟਾਈਮ ਜ਼ਰੂਰਤ ਹੈਗੀ ਆ। ਇੱਕ ਦੂਜੇ ਨੂੰ ਸੋਸ਼ਲ ਮੀਡੀਆ ਉੱਤੇ ਗਾਲਾਂ ਕੱਢ ਕੇ ਬਣਨਾ ਬਣਾਉਣਾ ਕੁਛ ਨਹੀਂ ਆ, ਤਾਂ ਫਿਰ ਇਹ ਜਿਹੜੇ ਸੁਪਨੇ ਆ ਉਹ ਸੁਪਨੇ ਹੀ ਬਣੇ ਰਹਿ ਜਾਣੇ ਆ। ਇਹਨਾਂ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਇਕੱਠੇ ਹੋਣ ਦੀ ਜਿਹੜੀ ਇਸ ਦੇ ਵਿੱਚ ਜ਼ਰੂਰਤ ਹੈਗੀ ਆ। ਸੋ ਇਹ ਹੁਣ ਲਾਜ਼ਮੀ ਆ ਵੀ ਜਿੰਨੇ ਵੀ ਧੜੇ ਨੇ, ਜਿਹੜਾ ਵੀ ਕੋਈ ਵੀ ਪੰਥਕ ਤੌਰ ਦੇ ਉੱਤੇ ਲੱਗਦਾ ਵੀ ਉਹ ਆਪਾਂ ਕੰਮ ਕਰ ਰਹੇ ਆ, ਤੇ ਆਪਣੇ ਜਿਹੜੇ ਨਿੱਜੀ ਮਤਭੇਦ ਆ ਉਹਨਾਂ ਨੂੰ ਸਾਈਡ ਤੇ ਰੱਖ ਕੇ ਪੰਥ ਦੇ ਜਿਹੜੇ ਹਿੱਤ ਆ ਉਹਨਾਂ ਨੂੰ ਮੂਹਰੇ ਰੱਖ ਕੇ ਆਪਾਂ ਨੂੰ ਅੱਗੇ ਵਧਣ ਦੀ ਜਿਹੜੀ ਜ਼ਰੂਰਤ ਆ। ਵੀ ਸਟਰੋਂਗ ਜਿਹੜੀ ਆਪਣੀ ਕਮਿਊਨਿਟੀ ਨੂੰ ਕਿੱਦਾਂ ਬਣਾ ਕੇ ਇੱਕ ਸਟਰੋਂਗ ਆਵਾਜ਼ ਤੇ ਉੱਚੀ ਸੁਰ ਵਾਲੀ ਆਵਾਜ਼ ਤੇ ਜਿਹੜੀ ਜ਼ਬਰਦਸਤ ਆਵਾਜ਼ ਆ ਉਹ ਕਿੱਦਾਂ ਬਣਾਇਆ ਜਾ ਸਕਦਾ ਆ, ਇਸ ਦੇ ਲਈ ਆਪਾਂ ਨੂੰ ਕੋਈ ਨਾ ਕੋਈ ਰਣਨੀਤੀ ਜਿਹੜੀ ਉਹ ਤੈਅ ਕਰਨੀ ਪੈਣੀ ਆ। ਨਹੀਂ ਤਾਂ ਪੁਲਾਂ ਹੇਠੋਂ ਜਿਹੜੇ ਉਹ ਪਾਣੀ ਵਹਿੰਦੇ ਰਹਿੰਦੇ ਆ, ਸੱਪ ਲੰਘੀ ਦੇ ਉੱਤੇ ਫਿਰ ਲੀਹ ਕੱਟਣ ਦਾ ਫਿਰ ਫਾਇਦਾ ਜਿਹੜਾ ਬਾਅਦ ਦੇ ਵਿੱਚ ਹੁੰਦਾ ਕੁਛ ਨਹੀਂ ਆ। ਫਿਰ ਲਾਲਾ ਲਾਲਾ ਆਪਾਂ ਜ਼ਿਆਦਾ ਕਰਦੇ ਆ। ਹੁਣ ਕੰਮ ਕਰਨ ਦਾ, ਐਕਸ਼ਨ ਲੈਣ ਦਾ, ਇਹ ਚੀਜ਼ਾਂ ਕਰਨ ਦਾ ਜਿਹੜਾ ਉਹ ਵਕਤ ਹੈਗਾ ਆ। ਕੂਟਨੀਤਿਕ ਤੌਰ ਦੇ ਉੱਤੇ ਜਿਹੜੀਆਂ ਚੀਜ਼ਾਂ ਆ ਉਹ ਕਰੋ। ਹਰਮੀਤ ਢਿੱਲੋਂ ਜਿਨ੍ਹਾਂ ਨੂੰ ਸਿਵਲ ਰਾਈਟਸ ਦਾ ਜਿਹੜਾ ਅਸਿਸਟੈਂਟ ਅਟਾਰਨੀ ਜਨਰਲ ਲਾਉਣ ਦੀ ਗੱਲ ਆ, ਉਹਦੀ ਸਪੋਰਟ ਜੇ ਕਰ ਰਹੇ ਹੋ ਤਾਂ ਉਹ ਤੋਂ ਇਹ ਵੀ ਉਮੀਦ ਰੱਖੋ ਵੀ ਆਪਾਂ ਤੁਹਾਡੇ ਤੋਂ ਆਹ ਵੀ ਚੀਜ਼ਾਂ ਜਿਹੜੀਆਂ ਉਹ ਚਾਹੁੰਦੇ ਆ, ਜਾਂ ਹੋਰ ਜਿਹੜੇ ਲੋਕ ਨੋਮੀਨੇਟ ਹੋ ਰਹੇ ਆ ਉਹਨਾਂ ਦੇ ਨਾਲ ਮੁਲਾਕਾਤਾਂ ਕਰਕੇ ਸਿੱਖਾਂ ਦਾ ਵਫਦ ਬਣ ਕੇ ਉਹਨਾਂ ਆਪਣੇ ਇਸ਼ੂਜ਼ ਨੂੰ ਜਿਹੜਾ ਉਹਨਾਂ ਦੇ ਨਾਲ ਦਰਪੇਸ਼ ਮਸਲਿਆਂ ਨੂੰ ਮੁੱਖ ਰੱਖ ਕੇ, ਮੋਹਰੇ ਰੱਖ ਕੇ ਜਿਹੜਾ ਉਹ ਕਿੱਤਾ ਜਿਹੜਾ ਹੋ ਜਾਵੇ। ਅਦਰਵਾਈਜ਼ ਫਿਰ ਕੰਮ ਜਿਹੜਾ ਉਹ ਦੇਰ ਹੋ ਜਾਣਾ। ਕਿਸੇ ਸਟੇਟ ਦੇ ਨਾਲ ਮੱਥਾ ਲਾ ਕੇ ਰੱਖਣਾ, ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਜੱਦੋ-ਜਹਿਦ ਚਾਹੀਦੀ ਆ ਤੇ ਬਹੁਤ ਜ਼ਿਆਦਾ ਜਿਹੜਾ ਉਸ ਦੇ ਵਿੱਚ ਇੱਕ ਦੂਜੇ ਦੇ ਸਾਥ ਦੀ ਜਿਹੜੀ ਆ ਉਹ ਜ਼ਰੂਰਤ ਰਹਿੰਦੀ ਆ। ਸੋ ਇਹ ਆਪਾਂ ਨੂੰ ਸਾਰੇ ਸਿੱਖਾਂ ਨੂੰ ਜ਼ਰੂਰ ਘੋਖ ਜਿਹੜੀ ਉਹ ਕਰਨੀ ਚਾਹੀਦੀ ਆ, ਉਹ ਦੇਖਣਾ ਚਾਹੀਦਾ ਆ ਵੀ ਆਪਾਂ ਕਿੱਦਾਂ ਮਿਲ ਕੇ ਉਸ ਸਟੇਟ ਦਾ ਜਿਹੜਾ ਉਹ ਟਾਕਰਾ ਕਰਨਾ ਹੈ, ਉਸ ਮੁਲਕ ਦਾ ਜਿਹੜਾ ਟਾਕਰਾ ਕਰਨਾ, ਜਿਨ੍ਹਾਂ ਨੇ ਇਹ ਠਾਣੀ ਹੋਈ ਆ ਵੀ ਉੱਥੇ ਤਾਂ ਅਸੀਂ ਸਿੱਖਾਂ ਦਾ ਜਿਹੜਾ ਘਾਣ ਕਰਨਾ ਉਹ ਕਰ ਹੀ ਜਾਣਾ ਆ, ਬਾਹਰਲੇ ਮੁਲਕਾਂ ਦੇ ਵਿੱਚ ਵੀ ਇਹਨਾਂ ਨੂੰ ਬਦਨਾਮ ਕਰਨ ਦੇ ਨਾਲ ਨਾਲ ਇੱਥੇ ਇਹਨਾਂ ਨੂੰ ਮਾਰਨ ਤੱਕ ਵੀ ਜਿਹੜਾ ਉਹ ਅਸੀਂ ਜਾ ਰਹੇ ਹਾਂ ਤੇ ਉਹ ਉਹਨਾਂ ਨੇ ਕਰੀ ਜਾਣਾ ਆ। ਸੋ ਉਹਦੇ ਜਵਾਬ ਦੇ ਲਈ ਆਪਣੇ ਕੋਲ ਕੀ ਤਿਆਰੀਆਂ ਨੇ, ਜਾਂ ਆਪਾਂ ਕੋਈ ਇੱਦਾਂ ਤਾਂ ਨਹੀਂ ਖਿਆਲੀ ਪਲਾਵਾਂ ਦੇ ਵਿੱਚ ਤਾਂ ਨਹੀਂ ਕਿਤੇ ਜੀ ਜਾਂਦੇ ਵੀ ਬਸ ਜੀ ਹੁਣ ਤਾਂ ਆ ਗਿਆ, ਹੁਣ ਤਾਂ ਬਣ ਗਿਆ, ਹੁਣ ਤੇ ਇੱਦਾਂ ਹੀ ਜਿਹੜਾ ਉਹ ਹੋ ਜਾਣਾ। ਸੋ ਜ਼ਰੂਰ ਇੱਕ ਰਿਐਲਿਟੀ ਚੈੱਕ ਵੀ ਆਪਾਂ ਨੂੰ ਜਿਹੜੀ ਨਾਲ ਦੇ ਨਾਲ ਰੱਖਣੀ ਚਾਹੀਦੀ ਆ ਵੀ ਉਹ ਦੂਜੇ ਪਾਸੇ ਜਿਹੜੀ ਦੂਜੀ ਧਿਰ ਆ ਉਹ ਕੀ ਕੁਛ ਜਿਹੜਾ ਉਹ ਨਾਲ ਕਰ ਰਹੀ ਹੈਗੀ ਆ।
ਚਾਈਨਾ ਦੇ ਨਾਲ ਉਹ ਮੁਲਾਕਾਤਾਂ ਕਰ ਰਹੇ ਆ, ਰੂਸ ਦੇ ਨਾਲ ਮੁਲਾਕਾਤਾਂ ਕਰ ਰਹੇ ਆ, ਹੈ ਉਹ ਚਾਹੇ ਉਹ ਬ੍ਰਿਕ ਵਾਲੇ ਹੀ ਸਾਰੇ ਹੈਗੇ ਨੇ, ਪਰ ਫਿਰ ਵੀ ਉਹ ਜਦੋਂ ਇੱਕ ਮੁਲਕ ਕਰਦਾ ਆ ਤਾਂ ਉਹਦੇ ਨਾਲ ਵੱਖਰੀ ਗੱਲ ਆ। ਨੋ ਡਾਊਟ ਟਰੰਪ ਹੁਣਾਂ ਨੇ ਚੇਤਾਵਨੀ ਦਿੱਤੀ ਆ ਇੰਡੀਆ ਨੂੰ ਵੀ ਭਾਈ ਜੇ ਤੁਸੀਂ ਲਾਉਂਦੇ ਆ ਸਾਡੇ ਤੇ ਟੈਰਿਫ ਤੇ ਅਸੀਂ ਵੀ ਟੈਰਿਫ ਲਾਵਾਂਗੇ। ਟੈਰਿਫ ਵਾਲੀ ਗੱਲ ਇੱਕ ਪਾਸੇ ਆ, ਉਹ ਡਿਫਰੈਂਟ ਗੱਲ ਆ, ਉਹ ਡਿਫਰੈਂਟ ਸਟੋਰੀ ਆ, ਪਰ ਤੁਹਾਡੇ ਰਾਈਟਸ ਦੀ, ਹੱਕਾਂ ਦੀ ਜਿਹੜੀ ਗੱਲ ਆ, ਉਹਦੇ ਨਾਲ ਉਹ ਕਿੰਨਾ ਖੜਨਗੇ, ਇਹ ਜਿਹੜਾ ਜ਼ਰੂਰ ਆਪਾਂ ਨੂੰ ਦੇਖਣ ਦੀ ਜ਼ਰੂਰਤ ਆ।
ਇੰਡੀਆ ਦੇ ਵਿੱਚ ਇੱਕ ਮਿਲਟਰੀ ਐਨਾਲਿਸਟ ਹੈਗੇ ਆ ਪਰਵੀਨ ਸਾਹਨੀ, ਉਹ ਰਾਈਟਰ ਵੀ ਆ, ਕਾਫੀ ਬੁੱਕਸ ਉਹਨਾਂ ਨੇ ਲਿਖੀਆਂ ਆ। ਉਹ ਕਹਿੰਦੇ ਵੀ ਜਦੋਂ ਮੈਂ ਚਾਈਨਾ ਕਿਤੇ ਕੋਈ ਸੈਮੀਨਾਰ ਅਟੈਂਡ ਕਰਨ ਜਾਂਦਾ ਆ ਤੇ ਜਿਹੜੇ ਸੰਘੀ ਹੈਗੇ ਆ ਉਹ ਮੈਨੂੰ ਐਂਟੀ ਨੈਸ਼ਨਲ ਕਹਿੰਦੇ ਹੈਗੇ ਆ, ਵੀ ਜੀ ਇਹ ਉੱਥੇ ਕਾਹਤੇ ਗਿਆ। ਹੁਣ ਕਹਿੰਦਾ ਵੀ ਜਦੋਂ ਬੀਜੇਪੀ ਵਾਲੇ ਆਪਣਾ ਇੱਕ ਡੈਲੀਗੇਸ਼ਨ ਲੈ ਕੇ ਚਾਈਨਾ ਨੂੰ ਗਏ ਆ, ਜਿੱਥੇ ਉਹਨਾਂ ਨੇ ਲਾਸਾ ਤਿੱਬਤ ਦੇ ਵਿੱਚ ਜਿਹੜੀ ਗੱਲਬਾਤ ਕੀਤੀ ਆ, ਤੇ ਕਹਿੰਦਾ ਵੀ ਉਹ ਹੁਣ ਐਂਟੀ ਨੈਸ਼ਨਲ ਨਹੀਂ ਹੈਗੇ। ਸੋ ਪਰਵੀਨ ਸਾਹਨੀ ਕਾਫੀ ਵਧੀਆ ਰਾਈਟਰ ਆ, ਬਹੁਤ ਕੁਝ ਉਹ ਖਾਸ ਕਰਕੇ ਜੋ ਸੰਘ ਕਰ ਰਿਹਾ ਹੈਗਾ ਉਹਨੂੰ ਐਕਸਪੋਜ਼ ਕਰਦਾ ਰਹਿੰਦਾ ਹੈ।
ਬੀਜੇਪੀ ਦਾ ਥਿੰਕ ਟੈਂਕ ਆ ਇੰਡੀਆ ਫਾਊਂਡੇਸ਼ਨ, ਜਿਹੜਾ ਆ ਬੀਜੇਪੀ ਓਨਡ ਆ, ਉਹ ਡੈਲੀਗੇਸ਼ਨ ਲੈ ਕੇ ਜਿਹੜੇ ਇੰਡੀਆ 'ਚ ਗਏ ਆ, ਦੂਜੀ ਵਾਰ ਦੀ ਆ, ਸੈਕਿੰਡ ਸਟੇਜ ਆ ਉਹਨਾਂ ਦੀ, ਸੈਕਿੰਡ ਫੇਜ਼ ਆਫ ਡਾਇਲੋਗ ਆ ਉਹਨਾਂ ਦਾ ਜਿਹੜਾ ਉਹ ਚੱਲ ਰਿਹਾ। ਸੋ ਇਸ ਟਾਈਮ ਇਹ ਬੜਾ ਧਿਆਨ ਜਿਹੜਾ ਉਹ ਦੇਖਣ ਦੀ ਜਿਹੜੀ ਜ਼ਰੂਰਤ ਆ, ਕੀ ਕੁਛ ਜਿਹੜਾ ਉਹ ਹੋ ਰਿਹਾ ਚੌਂ ਚੁਫੇਰੇ, ਜਿਹੜੇ ਜੀਓ ਪੋਲਿਟਿਕਸ, ਕੌਣ ਕਿੱਥੇ ਮੁਲਾਕਾਤਾਂ ਕਰ ਰਿਹਾ, ਕਿੱਥੇ ਕਿਹੜੀਆਂ ਗੱਲਾਂ ਜਿਹੜੀਆਂ ਕਰ ਰਹੇ ਆ, ਇਹ ਦੇਖਣ ਵਾਲੀ ਜਿਹੜੀ ਗੱਲ ਆ। ਉਹਨਾਂ ਨੇ ਕਦੀ ਵੀ ਨਹੀਂ ਕਹਿਣਾ ਸੰਘੀਆਂ ਨੂੰ ਵੀ ਐਂਟੀ ਇੰਡੀਆ, ਉਹ ਕਿੱਦਾਂ ਜਿਹੜਾ ਉਹਨਾਂ ਨੇ ਕਹਿ ਦੇਣਾ ਆ। ਚੀਨ ਦੇ ਨਾਲ ਹੁਣ ਮੁਲਾਕਾਤ ਜਿੱਦਾਂ ਮਰਜ਼ੀ ਜਿਹੜੀ ਕਰੀ ਜਾਣ, ਮੋਦੀ ਸਾਹਿਬ ਨੇ ਜਿੱਧਰ ਚਲੇ ਗਏ ਉਹ ਸੰਘੀ ਉਹਨਾਂ ਨੇ ਉਹਨਾਂ ਪਿੱਛੇ ਪਿੱਛੇ ਹੀ ਜਾਣਾ ਆ, ਉਹਨਾਂ ਨੂੰ ਨਹੀਂ ਕੋਈ ਵੀ ਫਰਕ ਜਿਹੜਾ ਉਹ ਪੈਂਦਾ। ਜੇ ਉਹ ਜਿਹੜੀ ਚੀਜ਼ ਅੱਜ ਕਹਿੰਦੇ, ਅੱਜ ਉਹ ਤੋਂ ਉਲਟ ਹੋ ਕੇ ਯੂ ਟਰਨ ਮਾਰ ਕੇ ਵੀ ਚਲੇ ਜਾਣਗੇ, ਉਹਨਾਂ ਨੇ ਕਹਿਣਾ ਨਹੀਂ ਜੀ ਸੱਚ ਹੀ ਆ, ਠੀਕ ਹੀ ਆ। ਚਾਈਨਾ ਨੂੰ ਵੀ ਕਹਿੰਦੇ ਸੀ 56 ਇੰਚ ਦੀ ਛਾਤੀ ਵਾਲਾ ਜਿਹੜਾ ਮੋਦੀ ਆ ਹੁਣ ਕਰਕੇ ਦਿਖਾਵੇ, 1 ਇੰਚ ਵੀ ਲੈ ਕੇ ਦਿਖਾਵੇ, ਤੇ ਹੁਣ ਗੋਡੇ ਟੇਕ ਕੇ ਅਗਲਿਆਂ ਨੇ ਕਈ ਜਿਹੜੇ ਆ ਕਈ ਸਕੁਏਅਰ ਮਾਈਲ ਤੱਕ ਦਾ ਜਿਹੜਾ ਇਲਾਕਾ ਆ ਇੰਡੀਆ ਦਾ ਉਹਨਾਂ ਨੂੰ ਦੇ ਹੀ ਦਿੱਤਾ ਆ, ਉਹਦੇ ਵਿੱਚ ਚਾਈਨਾ ਦੇ ਝੰਡੇ ਜਿਹੜੇ ਉੱਥੇ ਝੂਲ ਰਹੇ ਆ। ਸੋ ਸਾਰੀਆਂ ਚੀਜ਼ਾਂ ਆਪਣੇ ਸਾਹਮਣੇ ਆ। ਸੋ ਇਹਨਾਂ ਦਾ ਕੋਈ ਬੜਾ ਹੈ ਨਹੀਂ ਆ। ਸਿੱਖਾਂ ਨੂੰ ਵੀ ਜਿਹੜਾ ਕੋਈ ਨਾ ਕੋਈ ਵਫਦ ਜਿਹੜਾ ਨਾ ਉਹ ਬਣਾਉਣ ਦੀ ਲੋੜ ਆ, ਜਿਹੜਾ ਕਿ ਹਰ ਇੱਕ ਇਲੈਕਟਡ ਅਫੀਸ਼ੀਅਲ ਨੂੰ ਵੀ ਮਿਲੇ, ਉਹ ਲੋਕਲ ਲੈਵਲ ਦੇ ਉੱਤੇ ਵੀ ਮਿਲੇ, ਸਟੇਟ ਲੈਵਲ ਦੇ ਉੱਤੇ ਵੀ ਮਿਲੇ ਤੇ ਫੈਡਰਲ ਲੈਵਲ ਦੇ ਉੱਤੇ ਵੀ ਜਿਹੜਾ ਇਸ ਦੇ ਉੱਤੇ ਜ਼ਰੂਰ ਧਿਆਨ ਦੇਣ ਦੀ ਜ਼ਰੂਰਤ ਆ।
ਤੇ ਆਪਾਂ ਇੱਕ ਬ੍ਰੇਕ ਲੈਂਦੇ ਹਾਂ। ਬ੍ਰੇਕ ਤੋਂ ਬਾਅਦ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇੱਕ ਵਾਰੀ ਫੇਰ ਕਿਹਾ ਕਿ ਜਿਹੜਾ ਗ੍ਰੀਨਲੈਂਡ ਆ ਉਹ ਸਾਨੂੰ ਖਰੀਦ ਲੈਣਾ ਚਾਹੀਦਾ ਅਮਰੀਕਾ ਨੂੰ, ਤੇ ਬਾਈਡਨ ਉਹਨਾਂ ਨੇ ਕਾਫੀ ਲੋਕਾਂ ਦੇ, ਮਿਲੀਅਨਸ ਆਫ ਲੋਕਾਂ ਦੇ ਜਿਹੜੇ ਲੋਨ ਆ, ਸਟੂਡੈਂਟ ਲੋਨ ਮਾਫ ਕੀਤੇ।